ਪੋਲਿਟਿਕਸ ਦੇ ਵਿੱਚ ਸਿਆਸੀ ਰਿਸ਼ਤੇਦਾਰੀਆਂ ਦਾ ਮਾਹੌਲ ਪੂਰਾ ਜ਼ੋਰਾਂ ਸ਼ੋਰਾਂ ਤੇ ਹੈ। ਹਾਲਾਂਕਿ ਇਹ ਸੋ ਕਾਲਡ ਸਿਆਸੀ ਰਿਸ਼ਤੇਦਾਰ ਆਪਸ 'ਚ ਲੜੀ ਵੀ ਜਾਂਦੇ ਹੈ, ਤਾਨੇ ਮਿਹਣੇ ਵੀ ਹੋਈ ਜਾਂਦੇ ਵਿੱਚ ਵਿਚਾਲੇ। ਲੰਘੇ ਦਿਨ ਵੀ ਇੱਕ ਚੀਜ਼ ਇਦਾਂ ਦੀ ਵੇਖਣ ਨੂੰ ਮਿਲੀ ਜਦੋਂ ਪ੍ਰਤਾਪ ਸਿੰਘ ਬਾਜਵਾ ਤੇ ਰਾਣਾ ਇੰਦਰ ਪ੍ਰਤਾਪ ਆਹਮੋ ਸਾਹਮਣੇ ਹੋ ਗਏ ਤੇ ਗੱਲ ਚੱਲ ਪਈ, ਚਾਚਾ ਭਤੀਜਾ ਆਪਸ ਦੇ ਵਿੱਚ ਖਹਿ ਪਏ। ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਕਾਂਗਰਸ ਦੇ ਅੰਦਰਲੇ ਹਾਲਾਤਾਂ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਚਾਚਾ ਭਤੀਜਾ ਆਪਸ 'ਚ ਖਹਿ ਗਏ, ਪ੍ਰਤਾਪ ਸਿੰਘ ਬਾਜਵਾ ਇੱਧਰ, ਰਾਣਾ ਇੰਦਰ ਪ੍ਰਤਾਪ, ਕਿਵੇਂ ਦੇਖਦੇ ਹੋ ਸਾਰੀ ਸਿਚੁਏਸ਼ਨ?
ਦੇਖੋ, ਗੱਲ ਪਤਾ ਕੀ ਹੈ, ਪੰਜਾਬ ਇਸ ਟਾਈਮ ਕੁਦਰਤੀ ਆਪਦਾ ਦਾ ਸ਼ਿਕਾਰ ਹੈ। ਸਾਨੂੰ ਸਾਰਿਆਂ ਨੂੰ ਤਾਂ ਅੱਜ ਦੇ ਦਿਹਾੜਿਆਂ ਦੇ ਵਿੱਚ, ਅੱਜ ਦੇ ਦਿਨਾਂ 'ਚ ਇਹ ਚਾਹੀਦਾ ਕਿ ਅਸੀਂ ਇਕੱਠੇ ਹੋ ਕੇ ਹੰਭਲਾ ਮਾਰੀਏ। ਪਹਿਲਾਂ ਤਾਂ ਅਸੀਂ ਜਿਹੜੇ ਬੰਦੇ ਉਸ ਦੇ ਪੀੜਤ ਨੇ, ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ, ਜਿਨ੍ਹਾਂ ਦੇ ਡੰਗਰ ਡੁੱਬ ਗਏ, ਘਰ ਢਹਿ ਗਏ, ਉਹਨਾਂ ਨੂੰ ਅਸੀਂ ਮਾਲੀ ਸਹਾਇਤਾ, ਮਾਨਸਿਕ ਤੌਰ 'ਤੇ ਉੱਤੇ ਜਿੰਨਾ ਕੁ ਅਸੀਂ ਉਹਨਾਂ ਨੂੰ ਸਹਾਇਤਾ ਦੇ ਸਕਦੇ ਉਹ ਦਈਏ। ਰਾਜਨੀਤੀ ਕਰਨ ਨੂੰ ਤਾਂ ਬਹੁਤ ਵਕਤ ਪਿਆ, ਹਜੇ ਦੋ ਹਜ਼ਾਰ ਸਤਾਈ ਵੀ ਦੂਰ ਹੈ। ਲੇਕਿਨ ਕੱਲ੍ਹ ਵਾਲਾ ਜਿਹੜਾ ਵਾਕਿਆ ਸੀਗਾ ਨਾ, ਉਹ ਫੁੱਲੀ ਰਾਜਨੀਤੀ ਸੀਗਾ, ਜਿਹਨੂੰ ਅਸੀਂ ਕਹੀਏ ਕਿ ਪੋਲੀਟੀਕਲ ਫਿਲਮ ਸੀ ਉਹ। ਮੈਨੂੰ ਇਸ ਗੱਲ ਦੇ ਉੱਤੇ ਵੀ ਬਹੁਤ ਮਤਲਬ ਮਨ ਦੇ ਵਿੱਚ ਮੈਂ ਸੋਚਿਆ ਕਿ ਰਾਜਨੀਤਿਕ ਲੋਕਾਂ ਨੂੰ ਕੋਈ ਦੁੱਖ ਦਰਦ ਨਾਲ ਕਿਸੇ ਨਾਲ ਕੁਛ ਨਹੀਂ ਹੁੰਦਾ, ਸਿਆਸਤ ਕਰਨ ਵਾਲਿਆਂ ਨੇ ਸਿਰਫ ਸਿਆਸਤ ਕਰਨ ਵਾਲਾ। ਬੰਨ੍ਹ ਟੁੱਟੇ ਨੂੰ ਅੱਜ ਸਤਾਰ੍ਹਵਾਂ ਦਿਨ ਹੈ। ਗਿਆਰਾਂ ਤਰੀਕ ਨੂੰ ਸੁਲਤਾਨਪੁਰ ਲੋਧੀ ਦਾ ਬੰਨ੍ਹ ਟੁੱਟ ਗਿਆ ਸੀ ਔਰ ਸੋਲਾਂ ਦਿਨਾਂ ਬਾਅਦ ਸੋਲਾਂ ਦਿਨਾਂ ਬਾਅਦ partap bajwa ਉੱਥੇ ਆਏ ਆਏ ਚਲੋ ਮੈਂ ਇਸ ਚੀਜ਼ ਦਾ ਵੀ ਸ਼ਲਾਘਾ ਕਰਦਾ, ਆਏ। ਇਹ ਕੋਈ ਜੋਂਗਾ ਲੈ ਆਏ, ਕੋਈ ਉਹਨੂੰ ਬੰਬੂ ਘਾਟ ਕਹੀ ਜਾਂਦਾ, ਉਹ ਜੋਂਗੇ ਬੰਬੂ ਘਾਟ 'ਤੇ ਕਹਾਣੀਆਂ ਸ਼ੁਰੂ ਹੋਈਆਂ ਹੋਈਆਂ। ਅੱਜ ਮੈਂ ਕੋਈ ਉਹਦੇ 'ਚ ਐਡੀਟੋਰੀਅਲ ਵੀ ਪੜ੍ਹ ਰਿਹਾ ਸੀ ਕਿਸੇ ਦਾ, ਬਈ ਜਿੰਦਲ ਸਾਊਥ ਵੈਸਟ ਕੰਪਨੀ ਦਾ ਉਹ ਜੋਂਗਾ, ਬਈ ਉਹਦੇ 'ਚ ਬਹਿ ਕੇ ਆ ਗਏ ਅਤੇ ਬਹਿ ਕੇ ਆ ਕੇ ਇੱਕ ਭਲਵਾਨੀ ਗੇੜਾ ਮਾਰਿਆ, ਪਾਣੀ 'ਚ ਲਾਇਆ, ਨਾ ਕਿਸੇ ਨੂੰ ਬਚਾਇਆ, ਨਾ ਕੋਈ ਦਿੱਤਾ ਅਤੇ ਨਾ ਕੋਈ ਲਿੱਤਾ। ਘੁੰਮੇ, ਘੁੰਮ ਕੇ ਫੋਟੋਆਂ ਵੀਡੀਓ ਬਣ ਗਈਆਂ, ਉਹ ਜੋਂਗਾ ਲੈ ਕੇ ਆਏ, ਵਾਪਸ ਆਏ ਅਤੇ ਚਲੇ ਗਏ। ਸ਼ਾਮੀ ਜੋਂਗਾ ਵੀ ਵਾਪਸ ਚਲਾ ਗਿਆ। ਜਾਂ ਤਾਂ ਉੱਥੇ ਜੋਂਗਾ ਰੱਖ ਜਾਂਦੇ, ਕੋਈ ਫਲੱਡ ਪੀੜਤਾਂ ਲਈ ਕੋਈ ਸਮਾਨ ਜਾਂਦਾ, ਕੋਈ ਸਮਾਨ ਜਾਂਦਾ, ਕਿਸੇ ਨੂੰ ਕੱਢ ਕੇ ਲਿਆਂਦੇ, ਕੋਈ ਕੰਮ ਆਉਂਦਾ। ਹੁਣ ਜਿਹੜੇ ਬੇ ਤੁਸੀਂ ਅੱਜ ਆਪਾਂ ਗੱਲ ਕਰਦੇ ਤਾਂ ਹਾਂ ਸੰਤ ਸੀਚੇਵਾਲ ਦੀ, ਸਿੱਖਿਆ ਵੀ ਲੈਣੀ ਚਾਹੀਦੀ ਆ। ਵਿਧਾਨ ਸਭਾ ਦੇ ਵਿੱਚ ਤਾਂ ਖੜ੍ਹੇ ਹੋ ਕੇ ਉੱਚਾ ਉੱਚਾ ਬੋਲ ਲੈਂਦੇ ਹਾਂ ਬਈ ਆਮ ਆਦਮੀ ਪਾਰਟੀ ਦੇ ਇਹ ਜਿਹੜੇ ਹੈਗੇ ਆ, ਲੇਕਿਨ ਗੱਲ ਇਹ ਹੈ ਕਿ ਤੁਸੀਂ ਇਹ ਦੇਖੋ, ਪਹਿਲੇ ਦਿਨ ਦੇ ਮੋਢਿਆਂ ਦੇ ਉੱਤੇ ਰੇਤਾ ਦੀਆਂ ਬੋਰੀਆਂ ਲੈ ਕੇ ਪਾਣੀ 'ਚ ਲੱਗੇ ਹੋਏ।
ਆਪ ਬੇੜੀਆਂ 'ਚ ਬਹਿ ਕੇ ਲੋਕਾਂ ਨੂੰ ਬਚਾਉਂਦੇ ਪਏ, ਸੰਗਤ ਬਚਾਉਂਦੀ ਪਈ ਨਾ ਉਹਨਾਂ ਦੀ। ਤੇ ਆਪਾਂ ਸਿਆਸਤ ਕਰਦੇ ਪਏ ਹਾਂ, ਸਿਆਸਤ ਕਰੋ ਠੀਕ ਹੈ, ਵਿਧਾਨ ਸਭਾ ਸਿਆਸਤ ਲਈ ਹੈ, ਚੋਣਾਂ ਸਿਆਸਤ ਲਈ ਹੈ। ਨਾ ਤਾਂ ਕੱਪੜਿਆਂ ਨੂੰ ਦਾਗ ਲੱਗਣ ਦਿੱਤਾ ਕਿਸੇ ਕਾਂਗਰਸੀ ਨੇ, ਨਾ ਬੇੜੇ 'ਚੋਂ ਉਤਰੇ, ਉਹ ਜੋਂਗੇ 'ਚੋਂ ਹੀ ਬੈਠੇ ਤੇ ਜੋਂਗੇ 'ਚ ਹੀ ਵਾਪਸ ਚਲੇ ਗਏ ਤੇ ਮੁੜ ਕੇ ਗੱਡੀਆਂ ਚੱਕੀਆਂ ਚਲੇ ਗਏ। ਬਾਅਦ 'ਚ ਅੱਜ ਸਵੇਰੇ ਮੈਂ ਪੁੱਛਿਆ, ਕਹਿੰਦੇ ਜੋਂਗਾ ਤਾਂ ਕੱਲ੍ਹ ਸ਼ਾਮੀ ਵਾਪਸ ਚਲਾ ਗਿਆ, ਬੰਬੂ ਘਾਟ ਜਿਹੜਾ ਲੈ ਕੇ ਆਏ ਸੀ। ਔਰ ਦੇਖੋ ਗੱਲ ਇਹ ਹੈ ਕਿ ਮੈਂ ਇਹ ਗੱਲ ਕਰਦਾ ਕਿਉਂਕਿ ਸੁਲਤਾਨਪੁਰ ਲੋਧੀ ਪੰਜਾਬ ਦੀ ਸਭ ਤੋਂ ਹੌਟ ਸੀਟ ਬਣੀ ਹੋਈ ਹੈ। ਉਹਦਾ ਕਾਰਨ ਕੀ ਹੈ? ਰਾਣਾ ਇੰਦਰ ਪ੍ਰਤਾਪ ਨੂੰ ਘੇਰਨ ਲਈ ਤੇ ਰਾਣੇ ਗੁਰਜੀਤ ਨੂੰ ਘੇਰਨ ਲਈ ਤਾਕਤ ਲਾਈ ਪਈ ਹੈ ਪੂਰੀ ਪ੍ਰਤਾਪ ਬਾਜਵੇ ਨੇ, ਰਾਜੇ ਵੜਿੰਗ ਨੇ ਪੂਰੀ ਤਾਕਤ ਲਾਈ ਹੋਈ ਹੈ। ਚਲੋ ਉਹਨਾਂ ਨੂੰ ਉਹਨਾਂ ਦੀ ਸਿਆਸਤ ਹੈ, ਉਹ ਲਾਉਂਦੇ ਵੀ ਨੇ ਤਾਕਤ ਵੀ ਰਾਣੇ ਇੰਦਰ ਪ੍ਰਤਾਪ ਨੂੰ, ਰਾਣੇ ਗੁਰਜੀਤ ਨੂੰ ਐਤਕੀ ਉੱਠਣ ਨਹੀਂ ਦੇਣਾ। ਹੁਣ ਰਾਣਾ ਇੰਦਰ ਪ੍ਰਤਾਪ ਗਿਆਰਾਂ ਤਰੀਕ ਦਾ ਲੱਗਾ ਹੋਇਆ ਉੱਥੇ, ਬੇੜੀਆਂ ਨਾਲ ਲੱਗਾ ਹੋਇਆ, ਠੀਕ ਹੈ ਨਾ। ਮੈਂ ਉਹਦੀ ਪਿੱਛੇ ਪ੍ਰੈਸ ਕਾਨਫਰੰਸ ਵੀ ਇੱਕ ਸੁਣੀ ਲਾਈਵ, ਬੜਾ ਟੈਕਨੀਕਲ ਤਰੀਕੇ ਨਾਲ ਦੱਸਿਆ ਉਹਨੇ ਵੀ ਸੱਤ ਲੱਖ ਕਿਊਸਿਕ ਪਾਣੀ ਜਿਹੜਾ ਉਹ ਇਨ ਇਨਟੇਕ ਤੇ ਆਊਟਟੇਕ ਦੇ ਵਿੱਚ ਫਰਕ ਸੀਗਾ ਬਈ ਜੇ ਉਹੀ ਸੱਤ ਲੱਖ ਕਿਊਸਿਕ ਪਾਣੀ ਨੂੰ ਹੌਲੀ ਹੌਲੀ ਕਰਕੇ ਇੱਕ ਮਹੀਨੇ 'ਚ ਛੱਡ ਦਿੱਤਾ ਜਾਂਦਾ ਤੇ ਬੰਨ੍ਹ ਨਹੀਂ ਟੁੱਟਣਾ ਸੀ। ਦੋ ਸਾਲ ਪਹਿਲਾਂ ਵੀ ਟੁੱਟਿਆ ਬੰਨ੍ਹ, ਦੋ ਹਜ਼ਾਰ ਤੇਈ 'ਚ ਵੀ ਟੁੱਟਿਆ, ਦੋ ਹਜ਼ਾਰ ਉੱਨੀ 'ਚ ਵੀ ਟੁੱਟਿਆ। ਅਸੀਂ ਖੜ੍ਹੇ ਕਿੱਥੇ ਹਾਂ? ਇੱਕੋ ਹੀ ਇਲਾਕਾ, ਇੱਕੋ ਹੀ ਇਲਾਕਾ ਹਰ ਦੂਜੇ ਤੀਜੇ ਸਾਲ ਟੁੱਟ ਜਾਂਦਾ ਬੰਨ੍ਹ, ਹਰ ਦੂਜੇ ਤੀਜੇ ਸਾਲ ਹੜ੍ਹ ਆ ਜਾਂਦੇ ਆ। ਔਰ ਲੋਕਾਂ ਦਾ ਦਰਦ ਵੀ ਸਮਝ ਲਓ ਯਾਰ। ਔਰ ਮੈਂ ਚਲੋ ਇਸ ਗੱਲ 'ਤੇ ਕਰਨਾ ਪਿਆ ਵੀ ਵਿੱਚੋਂ ਸਾਰੇ ਉੱਥੇ ਕੰਮਕਾਜ ਨੂੰ ਲੱਗੇ ਹੋਏ ਆ, ਕਿਸੇ ਨੇ ਜੋਂਗੇ ਦੇ ਵਿੱਚੋਂ ਪਾਣੀ 'ਚ ਉਤਰ ਕੇ ਨਹੀਂ ਦੇਖਿਆ, ਬਸ ਉਹ ਤਲਖੀ ਜਿਹੀ ਵਾਲੀ ਵੀਡੀਓ ਬਣਾਈ ਤੇ ਅੱਗੇ ਨਿਕਲ ਗਏ, ਠੀਕ ਹੈ ਨਾ। ਮੈਂ ਮੈਂ ਇਹ ਕਹਿੰਦਾ ਯਾਰ ਘੱਟੋ ਘੱਟ ਇਹ ਵਕਤ ਦੇਖਣਾ ਚਾਹੀਦਾ, ਇਹ ਵਕਤ ਨੂੰ ਦੇਖੋ। ਔਰ ਸਿਆਸਤ ਕਿਸ ਕਦਰ ਹੈਵੀ ਹੈ, ਕਿਉਂਕਿ ਨਵਤੇਜ ਚੀਮਾ, ਕੁਲਵੀਰ ਜੀਰਾ, ਰਾਜਾ ਵੜਿੰਗ, ਪ੍ਰਤਾਪ ਬਾਜਵਾ, ਇਹ ਸਾਰੇ ਰਲ ਕੇ ਲੱਗੇ ਹੋਏ ਨੇ ਕਿ ਸੁਲਤਾਨਪੁਰ ਲੋਧੀ ਤੇ ਕਪੂਰਥਲਾ ਢਾਹ ਲਓ, ਠੀਕ ਹੈ ਨਾ। ਹੜ੍ਹ ਤਾਂ ਯਾਰ ਕੱਲ੍ਹ ਦਾ ਦਿਨ ਗੁਰਦਾਸਪੁਰ ਦਾ, ਪਠਾਨਕੋਟ ਦਾ ਬਹੁਤ ਸੰਵੇਦਨਸ਼ੀਲ ਦਿਨ ਦਿਨ ਸੀਗਾ, ਜਿੱਥੋਂ ਪ੍ਰਤਾਪ ਬਾਜਵਾ ਲੋਕ ਸਭਾ ਮੈਂਬਰ ਰਹੇ ਨੇ, ਜਿਹੜੀ ਪ੍ਰਤਾਪ ਬਾਜਵਾ ਦੀ ਆਪਣੀ ਕੌਂਸਟੀਚੁਐਂਸੀ।
ਇਹ ਗੱਲ ਤੁਸੀਂ ਦੁਬਾਰਾ ਬੋਲੋ ਡਾਕਟਰ ਸਾਹਿਬ, ਇਹ ਇਹ ਸਮਝਾਇਓ ਵੀ ਜ਼ਰੂਰ ਕਿ ਤੁਸੀਂ ਕਿਹਾ ਕਿ ਉਹ ਲੱਗੇ ਹੋਏ ਆ ਕਿ ਸੁਲਤਾਨਪੁਰ ਲੋਧੀ ਕਪੂਰਥਲਾ ਢਾਹ ਦਿਓ, ਇਹਦਾ ਕੀ ਮਤਲਬ ਹੈ?
ਢਾਹ ਦੋ ਦਾ ਮਤਲਬ ਇਹ ਹੈਗਾ ਕਿ ਬਈ ਰਾਣੇ ਗੁਰਜੀਤ ਨੂੰ ਤੇ ਇੰਦਰ ਪ੍ਰਤਾਪ ਨੂੰ ਸਿਆਸੀ ਕਣੰਗੀ ਦੇ ਦਿਓ, ਜਿਹਨੂੰ ਢਾਹ ਲਓ ਦਾ ਕਹਿਣ ਦਾ ਮਤਲਬ ਮੇਰਾ। ਦੇਖੋ ਕੋਸ਼ਿਸ਼ ਉਹਨਾਂ ਦੀ ਚੱਲਦੀ ਪਈ ਆ ਬਈ ਇਹਨਾਂ ਨੂੰ ਉੱਠਣ ਨਹੀਂ ਦੇਣਾ, ਠੀਕ ਹੈ ਨਾ। ਤੇ ਚਲੋ ਸਿਆਸਤ ਹੈ, ਲੇਕਿਨ ਇਹ ਵਕਤ ਜਿਹੜਾ ਨਾ ਇਹ ਸਿਆਸਤ ਦਾ ਨਹੀਂ, ਇਹ ਮਰਹਮ ਲਗਾਉਣ ਦਾ ਵਕਤ ਹੈ। ਪੰਜਾਬ ਦੇ ਹੜ੍ਹ ਜਿਹੜੇ ਆ, ਫਸਲਾਂ ਰੁੜ ਗਈਆਂ, ਪੰਜਾਬ ਦੇ ਲੋਕ ਦੁਖੀ ਹੋਏ ਪਏ ਆ। ਮੈਂ ਕਹਿੰਦਾ ਸਿਆਸਤ ਨੂੰ ਦੇਖੋ, ਕੱਲ੍ਹ ਉਹਨਾਂ ਦੇ ਹੋਮ ਡਿਸਟ੍ਰਿਕਟ ਦੇ ਵਿੱਚ, ਗ੍ਰਹਿ ਜ਼ਿਲ੍ਹਾ ਜਿਹੜਾ ਉਹਨਾਂ ਦਾ ਗੁਰਦਾਸਪੁਰ ਆ, ਉੱਥੇ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਗਏ ਸੀ।
ਕੱਲ੍ਹ ਜਾਇਜ਼ਾ ਲੈ ਕੇ ਆਏ ਨੇ ਔਰ ਰਾਹਤ ਸਮੱਗਰੀ ਦੀ ਘੋਸ਼ਣਾ ਵੀ ਕਰਕੇ ਆਏ ਨੇ ਵੀ ਦਿਓ, ਲੋਕਾਂ ਤੱਕ ਪਹੁੰਚਾਓ। ਉਹਨਾਂ ਦਾ ਆਪਣਾ ਹੋਮ ਡਿਸਟ੍ਰਿਕਟ ਹੈ ਜਿੱਥੋਂ ਲੋਕ ਸਭਾ ਦੀ ਸੀਟ ਜਿੱਤ ਚੁੱਕੇ ਆ। ਉੱਥੇ ਚਾਰ ਕੌਂਸਟੀਚੁਐਂਸੀਆਂ 'ਚ ਹੜ੍ਹ ਆਇਆ ਹੋਇਆ, ਠੀਕ ਹੈ, ਡੇਰਾ ਬਾਬਾ ਨਾਨਕ ਤੇ ਇੱਧਰਲੇ। ਯਾਰ ਉੱਥੇ ਜਾ ਕੇ ਆਪਣੀ ਰੀਹੈਬਿਲਿਟੇਸ਼ਨ ਕਰੋ, ਲੋਕਾਂ ਨੂੰ ਬਚਾਓ, ਬੇੜੀਆਂ ਲਗਾਓ, ਬੇੜੇ ਲਗਾਓ, ਕਿਰਾਏ 'ਤੇ ਲਿਆਓ। ਕੱਲ੍ਹ ਮੈਂ ਸੁਣ ਕੇ ਇੱਕ ਬੀਬੀ ਦੀ ਮੈਨੂੰ ਖੁਦ ਨੂੰ ਅੱਖਾਂ ਭਰ ਗਈਆਂ ਜਦੋਂ ਬੀਬੀ ਨੇ ਕਿਹਾ ਮੈਂ ਕੰਨਾਂ ਦੀਆਂ ਵਾਲੀਆਂ ਵੇਚ ਕੇ ਬੇੜਾ ਲਵਾਇਆ। ਦੇਖੋ ਤੁਸੀਂ, ਮੈਂ ਕਹਿੰਦਾ ਪਿਆ ਯਾਰ ਉਸ ਬੀਬੀ ਦੀ ਹਿੰਮਤ ਹੈ, ਠੀਕ ਹੈ ਨਾ, ਸ਼ਰਧਾ ਦੇ ਨਾਲ ਸਿਰ ਝੁਕਦਾ ਉਹਦੇ ਅੱਗੇ, ਮੈਂ ਤਾਂ ਸਜਦਾ ਕਰਦਾ ਉਹਨੂੰ। ਅਤੇ ਅੱਜ ਗੁਰਦਾਸਪੁਰ ਨੂੰ ਵੀ ਲੋੜ ਹੈ, ਗੁਰਦਾਸਪੁਰ ਨੂੰ ਸਿਆਸੀ ਬੰਦਿਆਂ ਦੀ ਲੋੜ ਹੈ, ਉਹਨਾਂ ਨੇ ਜਿੱਤੇ ਹੋਏ ਬੰਦਿਆਂ ਦੀ ਲੋੜ ਹੈ। ਉੱਥੇ ਜਾ ਕੇ ਕੱਲ੍ਹ ਉੱਥੇ ਕੰਮ ਕਰਨ ਦੀ ਬਜਾਏ ਆ ਕੇ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਗੇੜਾ ਮਾਰ ਕੇ, ਫੋਟੋਆਂ ਖਿਚਾ ਕੇ, ਵੀਡੀਓ ਬਣਵਾ ਕੇ ਜਾਣਾ, ਇਹ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਹੈ। ਮੈਂ ਇਹਨੂੰ ਮਜ਼ਾਕ ਕਹੂੰਗਾ ਕਿਉਂਕਿ ਇਹ ਵਕਤ ਸਿਆਸਤ ਦਾ ਨਹੀਂ ਹੈਗਾ। ਮੈਂ ਤਾਂ ਅੱਜ ਵੀ ਕਿਤੇ ਚੈਨਲ 'ਤੇ ਮੈਨੂੰ ਇੱਕ ਐਂਕਰ ਨੇ ਊਂ ਹੀ ਪੁੱਛ ਲਿਆ ਵੀ ਬੀਬੀ ਹਰਸਿਮਰਤ ਕੌਰ ਬਾਦਲ ਨੇ ਭਗਵੰਤ ਮਾਨ ਦੇ ਉੱਤੇ ਬੜਾ ਕਟਾਕਸ਼ ਕੀਤੇ ਆ ਬਈ ਇਹ ਬਾੜ੍ਹ ਆ ਗਈ ਜੀ, ਸੂਬਾ ਇਹ ਉਹ। ਮੈਂ ਕਿਹਾ ਇਹ ਵਕਤ ਇੱਕ ਦੂਜੇ 'ਤੇ ਵਿਅੰਗ ਕਰਨ ਦਾ ਨਹੀਂ ਹੈ, ਰਾਜਨੀਤੀ ਕਰਨ ਦਾ ਨਹੀਂ ਹੈ। ਅੱਜ ਗੁਰੂ ਮਹਾਰਾਜ ਦਾ ਸਾਨੂੰ ਫਲਸਫਾ ਹੈ ਔਰ ਗੁਰੂ ਮਹਾਰਾਜ ਦਾ ਫਲਸਫਾ ਹੈ ਕਿ ਦਸਵੰਧ ਕੱਢੋ ਅਤੇ ਸੇਵਾ ਕਰੋ। ਦੇਖੋ ਖਾਲਸਾ ਏਡ ਤੋਂ ਸਿੱਖਿਆ ਲੈ ਲਓ। ਮੈਂ ਕਹਿੰਦਾ ਯਾਰ ਇਹ ਜਿੰਨੇ ਪੋਲੀਟੀਸ਼ੀਅਨ ਹੈ ਨਾ, ਇਹਨਾਂ ਨੂੰ ਖਾਲਸਾ ਏਡ ਜ਼ਰੂਰ ਜਾਣਾ ਚਾਹੀਦਾ, ਉੱਥੋਂ ਜਾ ਕੇ ਟ੍ਰੇਨਿੰਗ ਲੈ ਕੇ ਆਉਣ, ਸ਼ਰਧਾ ਭਾਵ ਸਿੱਖ ਕੇ ਆਉਣ, ਕਿਵੇਂ ਹੜ੍ਹਾਂ ਦੇ ਪਾਣੀ ਦੇ ਵਿੱਚ ਦੂਜੇ ਮੁਲਕਾਂ ਦੇ ਵਿੱਚ ਸਿੱਖ ਕੌਮ ਦੇ ਲੋਕ ਸੇਵਾ ਕਰਦੇ ਪਏ ਆ, ਨੰਗੇ ਪੈਰੀਂ ਤੁਰਦੇ ਪਏ ਆ ਕਿੰਨੇ ਕਿੰਨੇ ਕਿਲੋਮੀਟਰ। ਅਤੇ ਉਹ ਗੁਰੂ ਮਹਾਰਾਜ ਦਾ ਜਿਹੜਾ ਫਲਸਫਾ ਹੈ ਕਿ ਦਸਵੰਧ ਕੱਢੋ, ਉਸ ਦਸਵੰਧ ਦੇ ਨਾਲ ਕਿੰਨੀ ਲੋਕਾਂ ਨੂੰ ਉਹਨਾਂ ਨੇ ਜੀਵਨ ਦਾਨ ਦਿੱਤਾ, ਕਿੰਨੇ ਲੋਕਾਂ ਦਾ ਢਿੱਡ ਭਰਿਆ। ਔਰ ਇੱਥੇ ਮੈਨੂੰ ਦੱਸਣ ਕਿਹੜੇ ਪੋਲੀਟੀਸ਼ੀਅਨ ਨੇ ਆਪਣਾ ਦਸਵੰਧ ਕੱਢ ਕੇ ਦਿੱਤਾ, ਦੱਸਣ ਮੈਨੂੰ, ਠੀਕ ਹੈ ਨਾ। ਕਰੋੜਪਤੀ ਆ ਸੱਤਰ ਪਝੱਤਰ ਐਮ ਐਲ ਏ ਪੰਜਾਬ ਦੇ ਵਿਧਾਨ ਸਭਾ 'ਚ, ਦੱਸਣ ਬਈ ਅਸੀਂ ਕੀ ਕੀਤਾ। ਗੱਲਾਂ ਨਾਲ ਥੋੜ੍ਹਾ ਨਾ ਯਾਰ ਆਪਾਂ ਲੋਕਾਂ ਦਾ ਢਿੱਡ ਭਰ ਲਾਂਗੇ। ਉੱਥੇ ਪ੍ਰੈਕਟੀਕਲੀ ਕੰਮ ਕਰੋ, ਭਾਵੇਂ rana gurjit ਹੋਣ, ਇੰਦਰ ਰਾਣਾ ਇੰਦਰ ਪ੍ਰਤਾਪ ਹੋਣ, ਪ੍ਰੈਕਟੀਕਲੀ ਜ਼ਮੀਨੀ ਪੱਧਰ 'ਤੇ ਕੰਮ ਕਰੋ, ਸਾਰੇ ਲੋਕਾਂ ਦੀ ਸੇਵਾ ਭਾਵਨਾ 'ਚ ਜੁਟੋ। ਸਾਨੂੰ ਗੁਰੂ ਮਹਾਰਾਜ ਕਹਿ ਕੇ ਕੀ ਗਏ ਆ ਬਈ ਸੇਵਾ ਕਰੋ, ਠੀਕ ਹੈ ਨਾ, ਬਈ ਸੇਵਾ ਤੋਂ ਵੱਡਾ ਸਾਡੇ ਕਰਮ ਕੋਈ ਨਹੀਂ ਆ। ਇਹ ਵਕਤ ਹੁੰਦਾ, ਇਹ ਵਕਤ ਹੁੰਦਾ ਕਿ ਲੋਕਾਂ ਦੇ ਵਿੱਚ ਜਿਹੜਾ ਅਸੀਂ ਜਾ ਕੇ ਉਹਨਾਂ ਦੀਆਂ ਦਰਦ ਨੂੰ ਜਿਹੜਾ ਵੰਡਾਈਏ। ਅਤੇ ਮੈਂ ਤਾਂ ਕੱਲ੍ਹ ਇਹ ਸੋਚਦਾ ਪਿਆ ਸੀ ਵੀ ਗੁਰਦਾਸਪੁਰ ਪਠਾਨਕੋਟ ਤਾਂ ਗਏ ਨਹੀਂ, ਇਹ ਸੁਲਤਾਨਪੁਰ ਲੋਧੀ ਇਸ ਕਰਕੇ ਹੌਟ ਬਣਿਆ ਹੋਇਆ ਬਈ ਇੱਥੇ ਸੀਟ ਬਣੀ ਹੋਈ ਹੈ ਰਾਣਾ ਇੰਦਰ ਪ੍ਰਤਾਪ ਅਤੇ rana gurjit ਦੀ ਕਪੂਰਥਲੇ ਵਾਲੀ, ਘੇਰਾਬੰਦੀ ਚੱਲਦੀ ਪਈ ਹੈ ਅਤੇ ਉੱਥੇ ਚਲੇ ਗਏ। ਆਪਣਾ ਹਲਕਾ ਵੀ ਤਾਂ ਦੇਖ ਲੈਣਾ ਚਾਹੀਦਾ ਜਿੱਥੋਂ ਜਿੱਤੇ ਹੋਏ ਆ। ਮੇਰੀ ਕੋਈ ਉਹਨਾਂ ਨਾਲ ਨਿੱਜੀ ਗੱਲ ਨਹੀਂ ਆ, ਲੇਕਿਨ ਮੈਂ ਉਸ ਸਿਆਸਤ ਦੇ ਖਿਲਾਫ ਹਾਂ ਜਿਹੜੀ ਸਿਆਸਤ ਅੱਜ ਦਰਦ ਦੇ ਉੱਤੇ ਕੀਤੀ ਜਾ ਰਹੀ ਆ, ਠੀਕ ਹੈ ਨਾ। ਮੈਂ ਉਸ ਭਾਵੇਂ ਇਹਦੀ ਜਗ੍ਹਾ ਕੋਈ ਹੋਰ ਮੇਰਾ ਸੱਜਣ ਵੀ ਹੋਵੇ, ਮੈਂ ਉਹਨੂੰ ਵੀ ਇਹਦੀ ਨਿਖੇਧੀ ਕਰਾਂਗਾ। ਮੈਨੂੰ ਦੱਸੋ ਕੱਲ੍ਹ ਇਹ ਜੌਂਗੇ 'ਚ ਆਏ, ਜੌਂਗੇ 'ਚੋਂ ਉਤਰ ਕੇ ਇਹ ਪਾਣੀ ਦੇ ਵਿੱਚ ਪੈਰ ਨਹੀਂ ਰੱਖਿਆ ਕਿਸੇ ਨੇ ਤੇ ਜੋਂਗੇ 'ਚ ਕਿਸੇ ਨੂੰ ਬਿਠਾ ਕੇ ਅੰਦਰੋਂ ਕੱਢ ਕੇ ਵੀ ਨਹੀਂ ਲਿਆਏ। ਜੋਂਗੇ ਨਾਲ ਘੁੰਮੇ, ਪਿੱਛੇ ਫੋਟੋਆਂ ਖਿੱਚਣ ਵਾਲੇ ਸੀ ਤੇ ਫੋਟੋਆਂ ਖਿਚਾ ਖਿਚੂ ਕੇ ਸਾਰੇ ਜਿਹੜੇ ਆ ਉਹ ਵਾਪਸ ਆ ਗਏ। ਦੇਖੋ, ਨਵੋਦਿਆ ਵਿਦਿਆਲਿਆ ਜਿਹੜਾ ਗੁਰਦਾਸਪੁਰ ਦੇ ਇਲਾਕੇ 'ਚ ਸਭ ਤੋਂ ਜ਼ਿਆਦਾ ਕੱਲ੍ਹ ਉੱਥੇ ਜ਼ਰੂਰਤ ਸੀ, ਚਾਰ ਸੌ ਬੱਚਾ ਕੱਲ੍ਹ ਫਸਿਆ ਹੋਇਆ ਸੀ। ਔਰ ਕੱਲ੍ਹ ਉੱਥੇ ਕਈ ਪਿੰਡਾਂ ਦੇ ਵਿੱਚ ਜਿਹੜੇ ਆ, ਮਾਧੋਪੁਰ ਤੁਸੀਂ ਦੇਖਿਆ ਫਲੱਡ ਗੇਟ ਜਿਹੜੇ ਆ ਟੁੱਟੇ ਵੀ ਆ, ਕੱਲ੍ਹ ਉੱਥੇ ਬਹੁਤ ਲੋੜ ਸੀ ਲੋਕਾਂ ਨੂੰ। ਮੈਂ ਮੈਂ ਇਸ ਚੀਜ਼ ਦੇ ਖਿਲਾਫ ਨਹੀਂ ਆ ਪ੍ਰਤਾਪ ਬਾਜਵੇ ਦੇ ਕਿ ਉਹ ਜਾਂ ਨਵਤੇਜ ਚੀਮੇ ਦੇ, ਲੇਕਿਨ ਗੱਲ ਇਹ ਹੈ, ਇਹ ਵਕਤ ਹੈਗਾ ਜ਼ਮੀਨ 'ਤੇ ਉਤਰ ਕੇ, ਨੰਗੇ ਪੈਰੀ ਉਤਰ ਕੇ ਲੋਕਾਂ ਦਾ ਦਰਦ ਵੰਡਣ ਦਾ। ਔਰ ਠੀਕ ਹੈ, ਕੱਲ੍ਹ ਦੀ ਜਿਹੜਾ ਉਹ ਕਰ ਗਏ ਨੇ ਆਪਣਾ ਇੱਕ ਵਿਪੱਖ ਦੀ ਜਿਹੜੇ ਹੈ ਵਿਧਾਨ ਸਭਾ 'ਚ ਵਿਪੱਖ ਦੇ ਲੀਡਰ ਨੇ, ਉਹ ਆਏ ਨੇ, ਆਪਣਾ ਚੱਕਰ ਮਾਰ ਕੇ ਗਏ ਨੇ। ਲੇਕਿਨ ਮੈਂ ਇਸ ਚੀਜ਼ ਦਾ ਵੀ ਦੇਖਾਂ ਬਈ ਬਾਕੀਆਂ ਵੱਲ ਦੇਖੋ, ਸੰਤ ਸੀਚੇਵਾਲ ਵੱਲ ਦੇਖੋ, ਕਿੱਦਾਂ ਜ਼ਮੀਨ ਦੇ ਉੱਤੇ ਆਪ ਲੱਗੇ ਹੋਏ ਨੇ, ਸੰਗਤ ਲੱਗੀ ਹੋਈ ਹੈ, ਰੇਤਾ ਲਿਆਈ ਜਾ ਰਹੀ ਆ, ਬੋਰੀਆਂ ਭਰੀਆਂ ਜਾ ਰਹੀਆਂ। ਜਿਹੜਾ ਕੰਮ ਕਰਨ ਵਾਲਾ ਉਹ ਕੰਮ ਕਰਕੇ ਦੇਣਾ ਚਾਹੀਦਾ। ਹਾਂ, ਇਹ ਵੀ ਨਾਲ ਹੋਣਾ ਚਾਹੀਦਾ ਸੀਗਾ ਬਈ ਜਿਹੜੇ ਇਹ ਫਲੱਡ ਆਏ ਆ, ਇਹਦਾ ਤਕਨੀਕੀ ਰੂਪ 'ਚ ਕਿਹਨਾਂ ਦੀਆਂ ਖਾਮੀਆਂ, ਬਈ ਇਹ ਬਈ ਪਾਣੀ ਪਹਿਲਾਂ ਕਿਉਂ ਨਹੀਂ ਛੱਡਿਆ ਗਿਆ, ਕਿਉਂ ਹੋਲਡ ਕੀਤਾ ਗਿਆ, ਉਹਦੇ ਉੱਤੇ ਵੀ ਜਾ ਕੇ ਵਿਧਾਨ ਸਭਾ ਦੇ ਵਿੱਚ ਕੀ ਉਹਦੇ ਉੱਤੇ ਵੀ ਮੇਨ ਜਿਹੜਾ ਟੈਕਨੀਕਲ ਇਸ਼ੂ ਆ ਉੱਤੇ ਰੌਲਾ ਪਾਉਣਾ ਚਾਹੀਦਾ ਬਈ ਇਹ ਜਿਹੜੇ ਪਾਣੀ ਹੁਣ ਤੁਸੀਂ ਛੱਡਦੇ ਪਏ ਹੋ, ਇਹ ਪਾਣੀ ਦਾ ਕਿੰਨਾ ਨੁਕਸਾਨ ਸਾਨੂੰ ਹੋਇਆ।
ਡਾਕਟਰ ਸਾਹਿਬ, ਜਦੋਂ ਕੱਲ੍ਹ ਆਪਾਂ ਉਹ ਦ੍ਰਿਸ਼ ਦੇਖਦੇ ਆ ਨਾ ਕਿ ਉਹ ਆਹਮੋ ਸਾਹਮਣੇ ਆ ਪ੍ਰਤਾਪ ਬਾਜਵਾ ਤੇ ਰਾਣਾ ਇੰਦਰ ਪ੍ਰਤਾਪ, ਉਹ ਗੱਲ ਚੇਤੇ ਆ ਜਾਂਦੀ ਹੈ ਕੁਲਵੀਰ ਜ਼ੀਰਾ ਦੀ, ਕਹਿੰਦੇ ਕਿ ਇਹਨਾਂ ਨੇ ਤਾਂ ਗਿਫਟ ਦੇ ਦਿੱਤਾ ਹੈ ਰਾਣਾ ਇੰਦਰ ਪ੍ਰਤਾਪ ਆਮ ਆਦਮੀ ਪਾਰਟੀ ਨੂੰ, ਸੀ ਐਮ ਭਗਵੰਤ ਮਾਨ ਨੂੰ। ਪਰ ਜਦੋਂ ਅਸੀਂ ਬਹੁਤ ਨਜ਼ਦੀਕੋਂ ਦੇਖਦੇ ਹਾਂ ਫਿਰ ਐਂ ਵੀ ਲੱਗਦਾ ਕਿ ਚਾਚਾ ਭਤੀਜਾ, ਉਹ ਇੱਧਰੋਂ ਤਾਨਾ ਮਾਰਦੇ ਆ ਤੇ ਉੱਧਰੋਂ ਹੱਸ ਕੇ ਗੱਲ ਟਾਲ ਦਿੰਦੇ ਆ। ਕਿਵੇਂ ਦੇਖਿਆ ਤੁਸੀਂ?
ਉਹ ਯਾਰ ਉਹ ਤਾਂ ਦੇਖੋ ਸਾਰੇ ਆਪਸ 'ਚ ਇਕੱਠੇ ਹੈਗੇ ਆ। ਉਹਨਾਂ ਦਾ ਰਾਣਾ ਇੰਦਰ ਪ੍ਰਤਾਪ ਉਹਨਾਂ ਨੂੰ ਚਾਚਾ ਹੀ ਆਖਦਾ ਹੈਗਾ, ਕਿਉਂਕਿ ਪਹਿਲਾਂ ਵੀ ਇੱਕ ਵਾਰੀ ਵਿਧਾਨ ਸਭਾ 'ਚ ਉਹਨਾਂ ਦੀ ਫੋਟੋ ਨਸ਼ਰ ਹੋਈ ਸੀ, ਇਕੱਠੇ ਬੈਠੇ ਸੀਗੇ। ਦੇਖੋ, rana gurjit ਹੈ ਤਾਂ ਕੱਟੜ ਕਾਂਗਰਸੀ ਆ, ਜਦੋਂ ਦੀ ਜੁਆਇਨ ਕੀਤੀ ਹੈ ਮੈਨੂੰ ਲੱਗਦਾ ਪਾਰਟੀ ਉਹਨੇ ਛੱਡੀ ਨਹੀਂ ਹੈ ਕਦੀ ਵੀ, ਛੱਡ ਕੇ ਵਾਪਸੀ ਨਹੀਂ ਕੀਤੀ। ਕਾਂਗਰਸ ਦੇ ਵਿੱਚ ਐਮ ਐਲ ਏ ਵੀ ਬਣਿਆ, ਕਾਂਗਰਸ ਮੈਂਬਰ ਪਾਰਲੀਮੈਂਟ ਵੀ ਬਣੇ ਆ, ਕਾਂਗਰਸ ਦੇ ਵਿੱਚੋਂ ਜਿਹੜਾ ਉਹ ਮੰਤਰੀ ਵੀ ਬਣੇ ਨੇ। ਅਤੇ ਰਾਣਾ ਇੰਦਰ ਪ੍ਰਤਾਪ ਨੂੰ ਠੀਕ ਹੈ ਟਿਕਟ ਨਹੀਂ ਮਿਲੀ ਅਤੇ ਅਗਲਾ ਆਜ਼ਾਦ ਖੜ੍ਹਾ ਹੋ ਕੇ ਜਿੱਤ ਗਿਆ, ਔਰ ਉਹ ਤਾਕਤ ਹੈ ਤੇ ਜਿੱਤ ਗਿਆ ਨਾ, ਆਪਣੇ 'ਚ ਕੋਈ ਹਿੰਮਤ ਹੈ ਤੇ ਜਿੱਤ ਗਿਆ ਉੱਥੋਂ। ਔਰ ਦੂਜੀ ਜਿਹੜੀ ਗੱਲ ਹੈਗੀ ਹੈ ਕਿ ਨਾ ਤਾਂ ਰਾਣਾ ਇੰਦਰ ਪ੍ਰਤਾਪ ਕਾਂਗਰਸ ਦੇ ਖਿਲਾਫ ਫਾਲਤੂ ਬੋਲਦਾ, ਕਿਉਂਕਿ ਜਿੰਨੀ ਵਾਰੀ ਤੁਸੀਂ ਵਿਧਾਨ ਸਭਾ 'ਚ ਉਹਦੀ ਸਪੀਚ ਨੂੰ ਸੁਣੋ, ਸਪੀਚ ਤੱਥਾਂ ਦੇ ਆਧਾਰ 'ਤੇ ਹੁੰਦੀ ਹੈ। ਉਹਦੀ ਜਿਹੜਾ ਭਾਸ਼ਣ ਆ ਉਹ ਤੱਥਾਂ ਦੇ ਆਧਾਰ 'ਤੇ ਹੁੰਦਾ, ਉਹ ਟੈਕਨੀਕਲ ਭਾਸ਼ਣ ਹੁੰਦਾ। ਉਹ ਕਦੀ ਵੀ ਅਵਾ ਤਵਾ ਇਹ ਨਹੀਂ ਹੈਗਾ ਕਿ ਭਗਵੰਤ ਮਾਨ 'ਤੇ ਕਟਾਕਸ਼ ਕਰ ਦੇਣ, ਪ੍ਰਤਾਪ ਬਾਜਵੇ 'ਤੇ ਕਰ ਦੇਣ, ਅਕਾਲੀ ਦਲ ਦੇ ਸੁਖਬੀਰ 'ਤੇ ਕਰ ਦੇਣ, ਉਹ ਕੰਮ ਦੀ ਗੱਲ ਕਰਦੇ ਆ। ਸੋ ਮੈਂ ਜਿਹੜੀ ਗੱਲ ਇਹ ਕਰਦਾ ਯਾਰ, ਹੈ ਤਾਂ ਉਹ ਕਾਂਗਰਸੀ ਪਰਿਵਾਰ ਹੀ ਹੈ, ਇਹਨਾਂ ਨੂੰ ਆਪਸੀ ਜੇ ਕੋਈ ਹੈਗੇ ਗਿਲੇ ਸ਼ਿਕਵੇ ਇਹਨਾਂ ਨੂੰ ਦੂਰ ਕਰਨੇ ਚਾਹੀਦੇ ਹੈਗੇ ਆ, ਕਿਉਂਕਿ ਜਿਹੜੀ ਹੁਣ ਵੀ ਦਿੱਲੀ ਹਾਈ ਕਮਾਨ ਦੀ ਬੈਠਕ ਹੋਈ ਆ, ਉੱਥੇ ਇੱਕੋ ਹੀ ਗੁੜਤੀ ਦਿੱਤੀ ਗਈ ਆ ਵੀ ਸੁਧਰ ਜਾਓ, ਸਾਰੇ ਠੀਕ ਹੋ ਜਾਓ, ਨਹੀਂ ਤਾਂ ਜਿਹੜਾ ਵਾ ਸਾਨੂੰ ਕੱਢਣ ਲਈ ਵੀ ਔਖਾ ਜਿਹੜਾ ਨਾ ਟਾਈਮ ਨਹੀਂ, ਅਸੀਂ ਕਿਨਾਰੇ ਲਾ ਕੇ ਪਰੇ ਮਾਰਨਾ। ਵੇਣੂ ਗੋਪਾਲ ਨੇ ਬਹੁਤ ਤਰੀਕੇ ਨਾਲ ਕਿਹਾ। ਦੇਖੋ ਉੱਥੇ ਸਾਧੂ ਸਿੰਘ ਧਰਮਸੋਤ ਦੀ ਕਿੱਡੀ ਵਧੀਆ ਸਟੇਟਮੈਂਟ ਸੀਗੀ ਬਈ, ਕਹਿੰਦਾ ਯਾਰ ਜੇ ਉਹ ਮੈਂ ਕਰਨਾ ਹੁੰਦਾ ਤੇ ਮੈਂ ਵੀ ਦੋ ਹਜ਼ਾਰ ਬਾਈ ਦੇ ਵਿੱਚ ਫਿਰ ਸਰਕਾਰਾਂ ਨਾਲ ਹੱਥ ਮਿਲਾ ਲੈਂਦਾ ਤੇ ਮੈਂ ਜ਼ਰੂਰੀ ਜੇਲ੍ਹ ਜਾਣਾ ਸੀਗਾ, ਠੀਕ ਹੈ ਨਾ। ਅਸੀਂ ਕਹਿੰਦਾ ਆਪਣੇ ਤੇ ਤਸੀਹੇ ਸਹੇ ਹੈ, ਅਸੀਂ ਜੇਲ੍ਹਾਂ ਦੀਆਂ ਯਾਤਰਾ ਕਰਕੇ ਆਏ, ਮੱਲਣ ਨੂੰ ਕੀ ਕਹਿੰਦਾ ਮੈਂ ਵੀ ਜੱਫੀ ਪਾ ਲੈਂਦਾ। ਗੱਲ ਇਹ ਹੈਗੀ ਹੈ ਕਿ ਕਾਂਗਰਸੀਆਂ ਨੂੰ ਹੁਣ ਇਕੱਠੇ ਹੋਣ ਦੀ ਬਹੁਤ ਲੋੜ ਹੈ ਔਰ ਇਹ ਗੱਲ ਉਹਨਾਂ ਨੇ ਹਾਈ ਕਮਾਨ ਨੇ ਪੰਜਾਬੀ 'ਚ ਸਮਝਾ ਦਿੱਤੀ ਹੈ ਸਾਰਿਆਂ ਨੂੰ ਕਿ ਤੁਸੀਂ ਇਕੱਠੇ ਹੋ ਜਾਓ, ਬੇਵਜ੍ਹਾ ਰਾਜਨੀਤੀਆਂ ਨਾ ਕਰੋ। ਲੇਕਿਨ ਆਹ ਰਾਜਨੀਤੀ ਮੈਂ ਦੇਖਦਾ ਪਿਆ ਪਿਛਲੇ ਕੁਛ ਹਫ਼ਤੇ ਤੋਂ, ਇੱਕ ਹਫ਼ਤੇ ਤੋਂ ਬਹੁਤ ਤੇਜ਼ ਹੋਈ ਪਈ ਹੈ ਕਿ ਕਿਵੇਂ ਪ੍ਰਗਟ ਸਿੰਘ ਨੂੰ ਥੱਲੇ ਕਰਨਾ, ਕਿਵੇਂ ਰਾਣੇ ਗੁਰਜੀਤ ਨੂੰ ਘੇਰਨਾ ਵਾ। ਇਹ ਸਾਰੀ ਰਾਜਨੀਤੀ ਪੰਜਾਬ ਦੇ ਵਿੱਚ ਬਹੁਤ ਤੇਜ਼ੀ ਨਾਲ ਵੱਧਦੀ ਪਈ ਹੈ।
ਮੈਂ ਮੈਂ ਆਖਰੀ ਸਵਾਲ ਡਾਕਟਰ ਸਾਹਿਬ ਪੁੱਛਣਾ ਚਾਹੁੰਦਾ। ਹੁਣ ਜਿਵੇਂ ਤੁਸੀਂ ਵੀ ਦੱਸ ਰਹੇ ਸੀ, ਰਾਣਾ ਇੰਦਰ ਪ੍ਰਤਾਪ ਤੱਥਾਂ ਦੀ ਗੱਲ ਕਰਦੇ, ਉਹਨਾਂ ਨੂੰ ਪਤਾ ਕਿੰਨਾ ਕਿਊਸਕ ਪਾਣੀ ਆਇਆ ਤੇ ਕਿੰਨਾ ਉਹਦਾ ਫਾਲਟ ਸੀਗਾ। ਕੀ ਕਾਂਗਰਸ ਵਾਸਤੇ ਰਾਣਾ ਇੰਦਰ ਪ੍ਰਤਾਪ ਨੂੰ ਦੁਬਾਰਾ ਹਰਾਉਣਾ ਜਾਂ ਉਹਨਾਂ ਨੂੰ ਹਰਾਉਣਾ ਬੇਸਿਕਲੀ ਔਖਾ ਹੋਊਗਾ?
ਦੇਖੋ ਸਾਹਿਬ ਸਿੰਘ ਜੀ, ਹਜੇ ਨਾ ਡੇਢ ਸਾਲ ਦੇ ਆਸ-ਪਾਸ ਪਿਆ ਚੋਣਾਂ ਨੂੰ। ਕਾਂਗਰਸ ਕੀ ਡਿਸੀਜਨ ਲੈਂਦੀ ਹੈ, ਰਾਣਾ ਇੰਦਰ ਪ੍ਰਤਾਪ ਆਜ਼ਾਦ ਖੜ੍ਹੇ ਹੁੰਦੇ ਹੈ ਕਿ ਕਿਸੇ ਪਾਰਟੀ ਵੱਲੋਂ ਖੜ੍ਹੇ ਹੁੰਦੇ ਹੈ, ਉਹ ਹਜੇ ਆਉਣ ਵਾਲਾ ਵਕਤ ਦੱਸੇਗਾ। ਕਿਉਂਕਿ ਮੈਨੂੰ ਲੱਗਦਾ ਕਿ ਸੁਲਤਾਨਪੁਰ ਲੋਧੀ 'ਚ ਸਪੇਸ ਬਹੁਤ ਹੈ, ਪੋਲੀਟੀਕਲ ਸਪੇਸ ਬਹੁਤ ਹੈ। ਉੱਥੇ ਅਕਾਲੀ ਦਲ ਵੀ ਕਮਜ਼ੋਰ ਹੈਗਾ, ਉੱਥੇ ਆਮ ਆਦਮੀ ਪਾਰਟੀ ਵੀ ਕਮਜ਼ੋਰ ਹੈ, ਉੱਥੇ ਕਾਂਗਰਸ ਵੀ ਕਮਜ਼ੋਰ ਹੈ, ਕਿਉਂਕਿ ਕਾਂਗਰਸ ਦਾ ਕੈਂਡੀਡੇਟ ਵੀ ਹਾਰ ਗਿਆ, ਅਕਾਲੀ ਦਲ ਵੀ ਬਹੁਤ ਜ਼ਮੀਨ ਜ਼ਮੀਨ ਦੇ ਉੱਤੇ ਹੈਗਾ ਵਾ। ਅਤੇ ਇਸ ਕਰਕੇ ਹਜੇ ਆਉਣ ਵਾਲਾ ਟਾਈਮ ਦੱਸੂਗਾ ਸੁਲਤਾਨਪੁਰ ਲੋਧੀ ਦੀ ਸਿਆਸਤ ਕਿਸ ਪਾਸੇ ਨੂੰ ਜਾਂਦੀ ਹੈ। ਲੇਕਿਨ ਇਹ ਹੈਗਾ ਕਿ ਰਾਣਾ ਇੰਦਰ ਪ੍ਰਤਾਪ ਇੱਕ ਬਹੁਤ ਵੱਡੀ ਧਿਰ ਹੈ ਜਿਹਨੂੰ ਹਰਾਉਣਾ ਔਰ ਜਿਹਨੂੰ ਲੈਣ ਲਈ ਸਾਰੀ ਪਾਰਟੀਆਂ ਪੱਬਾਂ ਭਾਰ ਵੀ ਹੋਣਗੀਆਂ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਵਾਲੀ ਗੱਲ ਹੈ ਕਿ ਆਖਿਰ ਕੀ ਕੁਝ ਸਾਹਮਣੇ ਆਉਂਦਾ। ਪਹਿਲੀ ਵਾਰ ਵੱਡੀ ਗੱਲ ਤਾਂ ਇਹ ਕਿ ਜੋ ਕੁਝ ਵਾਪਰ ਰਿਹਾ ਹੈ ਉਸ ਉੱਤੇ ਸਿਆਸਤਦਾਨਾਂ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ, ਜਿਵੇਂ ਕਿ ਡਾਕਟਰ ਸਾਹਿਬ ਨੇ ਕਿਹਾ। ਆਉਂਦਾ ਸਮਾਂ ਸਿਆਸਤ ਵਿੱਚ ਕਿਹੜੇ ਨਵੇਂ ਮੋੜ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।